ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਅਨੂਪਗੜ੍ਹ। ਅਨੂਪਗੜ੍ਹ ਪਹਿਲਾਂ ਗੰਗਾਨਗਰ ਦੀ ਤਹਿਸੀਲ ਸੀ ਤੇ ਕੁਝ ਸਮਾਂ ਪਹਿਲਾਂ ਅਨੂਪਗੜ੍ਹ ਜ਼ਿਲ੍ਹਾ ਬਣ ਚੁੱਕਾ ਹੈ। ਤੇ ਦੋਸਤੋ, ਅੱਜ ਤੁਹਾਨੂੰ ਦਿਖਾਵਾਂਗੇ ਅਨੂਪਗੜ੍ਹ ਸ਼ਹਿਰ ਦਾ ਰੇਲਵੇ ਸਟੇਸ਼ਨ। ਗੱਲ ਕਰੀਏ ਅਨੂਪਗੜ੍ਹ ਸ਼ਹਿਰ ਦੇ ਨਾਮ ਦੀ ਤਾਂ ਅਨੂਪਗੜ੍ਹ ਸ਼ਹਿਰ ਦਾ ਨਾਮ ਮਹਾਰਾਜਾ ਅਨੂਪ ਸਿੰਘ ਜੀ ਦੇ ਨਾਮ ਤੇ ਪਿਆ। ਮਹਾਰਾਜਾ ਅਨੂਪ ਸਿੰਘ ਜੀ ਬੀਕਾਨੇਰ ਦੇ 10ਵੇਂ ਸ਼ਾਸਕ ਸਨ ਤੇ ਉਹਨਾਂ ਨੇ 1669 ਤੋਂ ਲੈ ਕੇ 1698 ਤੱਕ ਸ਼ਾਸਨ ਕੀਤਾ। ਉਹਨਾਂ ਦੇ ਪਿਤਾ ਮਹਾਰਾਜਾ ਸ਼੍ਰੀ ਕਰਨ ਸਿੰਘ ਜੀ ਸਨ ਤੇ ਉਹਨਾਂ ਦੇ ਸ਼ਾਸਨ ਕਾਲ ਦੇ ਵਿੱਚ ਬੀਕਾਨੇਰ ਨੂੰ ਸਵਰਨ ਯੁੱਗ ਮੰਨਿਆ ਜਾਂਦਾ ਸੀ। ਦੋਸਤੋ, ਇਹ ਤੁਸੀਂ ਦੇਖ ਰਹੇ ਹੋ ਅਨੂਪਗੜ੍ਹ ਸ਼ਹਿਰ ਦਾ ਰੇਲਵੇ ਸਟੇਸ਼ਨ। ਅਨੂਪਗੜ੍ਹ ਸ਼ਹਿਰ ਦਾ ਜਿਹੜਾ ਰੇਲਵੇ ਸਟੇਸ਼ਨ ਆ, ਉਹ ਇਹ ਰਾਜਸਥਾਨ ਦਾ ਲਾਸਟ ਰੇਲਵੇ ਸਟੇਸ਼ਨ ਆ ਤੇ ਇੱਥੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿਵੇਂ ਇੱਥੋਂ ਰੇਲ ਗੱਡੀ ਵਾਪਸ ਜਾਂਦੀ ਹੈ। ਇਹ ਦੋਸਤੋ, ਤੁਸੀਂ ਦੇਖ ਰਹੇ ਹੋ ਕਿ ਇਸ ਪਾਸਿਓਂ ਜਿਹੜਾ ਰੇਲ ਦੇ ਡੱਬਿਆਂ ਦੇ ਨਾਲੋਂ ਇੰਜਨ ਨੂੰ ਅਲੱਗ ਕੀਤਾ ਗਿਆ ਹੈ। ਇਹ ਦੋਸਤੋ, ਇਸ ਪਾਸੇ ਇੰਜਨ ਲੱਗਿਆ ਹੋਇਆ ਸੀ ਤੇ ਹੁਣ ਜਿਹੜਾ ਇੰਜਨ ਇਸ ਪਾਸੇ ਵੱਲ ਨੂੰ ਜਾ ਰਿਹਾ। ਇੱਥੇ ਇਸ ਲਾਈਨ ਦਾ ਜਿਹੜਾ ਐਂਡ ਹੋ ਜਾਂਦਾ, ਇਸ ਤੋਂ ਅੱਗੇ ਰੇਲ ਗੱਡੀ ਨਹੀਂ ਜਾਂਦੀ। ਦੋਸਤੋ, ਇਹ ਇੱਥੋਂ ਜਦੋਂ ਇਸ ਨੂੰ ਅਲੱਗ ਕੀਤਾ ਜਾਂਦਾ ਹੈ ਤਾਂ ਜਿਹੜਾ ਰੇਲ ਇੰਜਨ ਆ, ਇਹ ਹੁਣ ਆਪਾਂ ਦੇਖ ਰਹੇ ਹਾਂ ਕਿ ਇਸ ਲਾਈਨ ਨੂੰ ਛੱਡ ਕੇ ਦੂਸਰੀ ਲਾਈਨ ਦੇ ਉੱਪਰ ਜਾ ਰਿਹਾ ਹੈ। ਦੋਸਤੋ, ਅਕਸਰ ਹੀ ਬਚਪਨ ਦੇ ਵਿੱਚ ਮਨ ਦੇ ਵਿੱਚ ਸਵਾਲ ਹੁੰਦਾ ਸੀ ਕਿ ਰੇਲ ਗੱਡੀ ਏਡੀ ਵੱਡੀ ਮੁੜਦੀ ਕਿਵੇਂ ਹੋਵੇਗੀ, ਤੇ ਅੱਜ ਤੁਹਾਨੂੰ ਅਸੀਂ ਉਹ ਚੀਜ਼ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਆ ਜਿਹੜੀ ਰੇਲ ਗੱਡੀ ਆ ਉਸ ਨੂੰ ਘੁਮਾਇਆ ਜਾਂਦਾ ਹੈ। ਦੋਸਤੋ, ਹੁਣ ਆਪਾਂ ਚੱਲਾਂਗੇ ਦੂਸਰੇ ਪਾਸੇ। ਇਹ ਇੱਥੇ ਜਿਹੜਾ ਅਨੂਪਗੜ੍ਹ ਦਾ ਰੇਲਵੇ ਸਟੇਸ਼ਨ ਆ ਦੋਸਤੋ, ਇੱਥੋਂ ਤਕਰੀਬਨ ਸ਼ਾਇਦ ਪੰਜ ਰੇਲ ਗੱਡੀਆਂ ਚੱਲਦੀਆਂ ਨੇ। ਦੋ ਇੱਥੋਂ ਬਠਿੰਡੇ ਤੱਕ ਜਾਂਦੀਆਂ ਨੇ ਤੇ ਬਾਕੀ ਸੂਰਤਗੜ੍ਹ ਕ੍ਰਾਸ ਦਿੰਦੀਆਂ ਨੇ ਜਾ ਕੇ। ਇਹ ਅਨੂਪਗੜ੍ਹ ਸ਼ਹਿਰ ਦਾ ਤੁਸੀਂ ਰੇਲਵੇ ਸਟੇਸ਼ਨ ਦੇਖ ਰਹੇ ਹੋ ਤੇ ਹੁਣ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਦੂਸਰੇ ਪਾਸੇ। ਹੁਣ ਤੁਸੀਂ ਦੇਖ ਰਹੇ ਹੋ ਕਿ ਨਾ ਇਸ ਪਾਸੇ ਇੰਜਨ ਲੱਗਾ ਤੇ ਨਾ ਹੀ ਦੂਸਰੇ ਪਾਸੇ, ਕਿਉਂਕਿ ਇੰਜਨ ਆ ਜਿਹੜਾ ਉਹ ਦੂਸਰੀ ਲਾਈਨ ਦੇ ਉੱਪਰ ਲਿਜਾਇਆ ਗਿਆ ਹੈ। ਤੇ ਸਾਹਮਣੇ ਤੁਸੀਂ ਦੂਰ ਲਾਈਟ ਦੇਖ ਰਹੇ ਹੋਵੋਗੇ, ਉਹ ਸਾਹਮਣੇ ਇੰਜਨ ਦੀ ਹੀ ਰੇਲ ਲਾਈਟ ਆ ਜਿਹੜੀ ਉਹ ਨਜ਼ਰ ਆ ਰਹੀ ਆ। ਤਾਂ ਦੋਸਤੋ, ਹੁਣ ਇਸ ਲਾਈਨ ਦੇ ਉੱਪਰ ਆ ਜਿਹੜਾ ਇੰਜਨ ਫਿਰ ਵਾਪਸ ਆ ਰਿਹਾ ਹੈ। ਤਾਂ ਦੋਸਤੋ, ਕਹਿਣ ਦਾ ਮਤਲਬ ਕਿ ਰੇਲ ਗੱਡੀ ਆ ਜਿਹੜੀ ਉਸ ਨੂੰ ਕਦੇ ਵੀ ਨਹੀਂ ਘੁਮਾਇਆ ਜਾਂਦਾ, ਸਿਰਫ ਜਿਹੜਾ ਇੰਜਨ ਹੁੰਦਾ ਹੈ, ਇੰਜਨ ਨੂੰ ਹੀ ਘੁਮਾਇਆ ਜਾਂਦਾ ਹੈ। ਤਾਂ ਦੋਸਤੋ, ਹੁਣ ਇਹ ਜਿਹੜਾ ਇੰਜਨ ਹੈ ਇਸ ਪਾਸੇ ਆ ਰਿਹਾ ਹੈ, ਤਾਂ ਹੌਲੀ ਹੌਲੀ ਕਰਕੇ ਤੁਸੀਂ ਇਹ ਦੇਖ ਰਹੇ ਹੋ ਕਿ ਇਸ ਨੂੰ ਇਸ ਪਾਸੇ ਜੋੜ ਦਿੱਤਾ ਜਾਵੇਗਾ ਤਾਂ ਰੇਲ ਗੱਡੀ ਇੱਥੋਂ ਵਾਪਸ ਫਿਰ ਸੂਰਤਗੜ੍ਹ ਨੂੰ ਜਾਵੇਗੀ। ਇਹ ਦੋਸਤੋ, ਅਨੂਪਗੜ੍ਹ ਦਾ ਇੱਧਰ ਲਾਸਟ ਰੇਲਵੇ ਸਟੇਸ਼ਨ ਹੈ। ਇਸ ਤੋਂ ਅੱਗੇ ਰੇਲਵੇ ਦੀ ਲਾਈਨ ਖਤਮ ਹੋ ਜਾਂਦੀ ਆ ਤੇ ਜਿੰਨੀਆਂ ਵੀ ਗੱਡੀਆਂ ਪੰਜ ਛੇ ਆਉਂਦੀਆਂ ਨੇ, ਉਹ ਇੱਥੋਂ ਤੱਕ ਆਉਂਦੀਆਂ ਨੇ ਤੇ ਇੱਥੋਂ ਅਨੂਪਗੜ੍ਹ ਤੋਂ ਆ ਜਿਹੜੀ ਗੱਡੀ ਉਹ ਵਾਪਸ ਸੂਰਤਗੜ੍ਹ ਨੂੰ ਚਲੀ ਜਾਂਦੀ ਆ। ਤੇ ਕਈ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਦੋ ਗੱਡੀਆਂ ਬਠਿੰਡੇ ਤੇ ਬਾਕੀ ਸੂਰਤਗੜ੍ਹ ਤੱਕ ਜਾਂਦੀਆਂ ਨੇ। ਦੋਸਤੋ, ਵੀਡੀਓ ਚੰਗੀ ਲੱਗੀ, ਸ਼ੇਅਰ ਲਾਜ਼ਮੀ ਕਰ ਦਿਆ।